ਹੱਥੋਂ ਪਾਈ ਦੀਆਂ ਇਹ ਤਸਵੀਰਾਂ ਇਹ ਸਾਫ਼ ਦੱਸਦੀਆਂ ਨੇ ਕਿ ਕਿਵੇਂ ਲੋਕਾਂ ਦਾ ਪਾਰਾ ਸੱਤਵੇਂ ਆਸਮਾਨ ਤੇ ਹੈ। ਪੀਆਰਟੀਸੀ ਦੀ ਬੱਸ ਨਾ ਰੁਕਣ ਤੇ ਪਿੰਡ ਦੌਲਾ ਵਾਸੀ ਭੜਕ ਉੱਠੇ ਅਤੇ ਉਹਨਾਂ ਨੇ ਪੀਆਰਟੀਸੀ ਦੀ ਬੱਸ ਨੂੰ ਰੋਕ ਕੇ ਡਰਾਈਵਰ ਕੰਡਕਟਰ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੋਇਆ।
ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆ। ਮੇਨ ਬੰਦੇ ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਦਰਅਸਲ ਇਹ ਪੂਰਾ ਮਾਮਲਾ ਵਾਪਰਿਆ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੌਲਾ ਵਿਖੇ, ਜਿੱਥੇ ਕਿ ਪੀਆਰਟੀਸੀ ਦੀ ਬੱਸ ਖਾਲੀ ਹੋਣ ਦੇ ਬਾਵਜੂਦ ਵੀ ਨਾ ਰੋਕੇ ਜਾਣ ਦੇ ਇਲਜ਼ਾਮ ਲੱਗੇ। ਇਲਜ਼ਾਮ ਹੈ ਕਿ ਪੀਆਰਟੀਸੀ ਡਰਾਈਵਰ ਵੱਲੋਂ ਬੱਸ ਨਹੀਂ ਰੋਕੀ ਗਈ ਅਤੇ ਪਿੰਡ 'ਚ ਖੜੀਆਂ ਸਵਾਰੀਆਂ ਨੂੰ ਨਹੀਂ ਚੁੱਕਿਆ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਬੱਸ ਦਾ ਪਿੱਛਾ ਕੀਤਾ ਅਤੇ ਬੱਸ ਨੂੰ ਘੇਰ ਲਿਆ। ਇਸ ਤੋਂ ਬਾਅਦ ਇਲਜ਼ਾਮ ਇਹ ਵੀ ਲੱਗੇ ਕਿ ਬੱਸ ਨੂੰ ਘੇਰ ਕੇ ਪਿੰਡ ਵਾਸੀਆਂ ਨੇ ਡਰਾਈਵਰ ਅਤੇ ਕੰਡਕਟਰ ਦੀ ਕੁੱਟਮਾਰ ਕੀਤੀ।
ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆ। ਮੇਨ ਬੰਦੇ ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਹਾਲਾਂਕਿ ਇਸ ਦੌਰਾਨ ਮੌਕੇ ਤੇ ਡਰਾਈਵਰ ਅਤੇ ਕੰਡਕਟਰ ਦੇ ਹੋਰ ਸਾਥੀ ਵੀ ਆ ਗਏ, ਜਿਨ੍ਹਾਂ ਨੇ ਕਿ ਬੱਸ ਘੇਰਨ ਵਾਲੇ ਵਿਅਕਤੀਆਂ ਦੀ ਕੁੱਟਮਾਰ ਕੀਤੀ ਅਤੇ ਇਲਜ਼ਾਮ ਲਗਾਇਆ ਕਿ ਉਹਨਾਂ ਵੱਲੋਂ ਬੱਸ ਦੀ ਭੰਨਤੋੜ ਕੀਤੀ ਗਈ ਹੈ।
ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆ। ਮੇਨ ਬੰਦੇ ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਮੇਨ ਬੰਦਾ।
ਦੱਸਦੀ ਹੈ ਕਿ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਪਿਛਲੇ ਦਿਨੀ ਇਹ ਐਲਾਨ ਕੀਤਾ ਗਿਆ ਸੀ ਕਿ ਬੱਸਾਂ ਵਿੱਚ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ, ਭਾਵ ਕਿ ਬਵੰਜਾ ਸੀਟਰ ਬੱਸ 'ਚ ਬਵੰਜਾ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ, ਜਦਕਿ ਰਸਤੇ 'ਚ ਰੋਕ ਕੇ ਕਿਸੇ ਵੀ ਸਵਾਰੀ ਨੂੰ ਨਹੀਂ ਬਿਠਾਇਆ ਜਾਵੇਗਾ। ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਨੂੰ ਇਹ ਨਿਯਮਾਂ 'ਚ ਬਦਲਾਵ ਕਰਨ ਦੀਆਂ ਅਪੀਲਾਂ ਕਰ ਰਹੇ ਨੇ, ਪਰ ਹੁਣ ਇਹਨਾਂ ਨਿਯਮਾਂ ਕਾਰਨ ਲੋਕਾਂ 'ਚ ਝੜਪਾਂ ਹੋਣ ਲੱਗੀਆਂ ਨੇ। ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਕਿਵੇਂ ਲੋਕਾਂ ਦਾ ਗੁੱਸਾ ਇਹਨਾਂ ਨਿਯਮਾਂ ਅਤੇ ਕੰਡਕਟਰ ਡਰਾਈਵਰਾਂ ਖਿਲਾਫ ਫੁੱਟ ਰਿਹਾ ਹੈ।
ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆ ਮੇਨ ਬੰਦੇ, ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਦੱਸਦੀ ਹੈ ਕਿ ਬੱਸਾਂ 'ਚ ਸੀਟਾਂ ਨਾ ਮਿਲਣ ਕਾਰਨ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ। ਬੱਸ ਵਿੱਚ ਸਿਰਫ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਂਦੀਆਂ ਨੇ ਜਿੰਨੀਆਂ ਕਿ ਉਸ ਵਿੱਚ ਸੀਟਾਂ ਹੁੰਦੀਆਂ ਨੇ, ਜਦਕਿ ਬਾਕੀ ਸਵਾਰੀਆਂ ਨੂੰ ਥੱਲੇ ਉਤਾਰ ਦਿੱਤਾ ਜਾਂਦਾ ਹੈ, ਜਿਸ ਕਾਰਨ ਲੋਕ ਬੱਸ ਅੱਡਿਆਂ ਤੋਂ ਲੈ ਕੇ ਸੜਕਾਂ ਤੇ ਖੱਜਲ ਖੁਆਰ ਹੋ ਰਹੇ ਨੇ ਅਤੇ ਹੁਣ ਇਸ ਖੱਜਲ ਖੁਆਰੀ ਤੋਂ ਬਾਅਦ ਲੋਕ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਖਿਲਾਫ ਗੁੱਸੇ 'ਚ ਵੀ ਨਜ਼ਰ ਆ ਰਹੇ ਨੇ। ਮੁਕਤਸਰ ਸਾਹਿਬ ਤੋਂ ਪਰਵਿੰਦਰਜੀਤ ਸਿੰਘ, Central Punjab TV.